ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋ ਗਈ ਹੈ, ਜਿਸ ਦੇ ਕਿ ਇਸ ਦੇ ਵਿੱਚ ਇੱਕ ਵਿਅਕਤੀ ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਸੈਕਟਰੀ ਦੇ ਦਫ਼ਤਰ ਦੇ ਵਿੱਚ ਬੈਠ ਕੇ ਕੁਰਸੀ ਤੇ ਬੈਠਿਆ ਹੋਇਆ ਹੈ ਤੇ ਸ਼ਰਾਬ ਅਤੇ ਕਬਾਬ ਖਾਂਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਇਸ ਦੀ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਕਿ ਫੋਟੋ ਤਾਂ 3-4 ਮਹੀਨੇ ਪੁਰਾਣੀ ਹੈ, ਪਰ ਇਸ ਦੇ ਵਾਇਰਲ ਹੋਣ ਤੋਂ ਬਾਅਦ ਮੰਡੀ ਬੋਰਡ ਦੇ ਉੱਚ ਅਧਿਕਾਰੀ ਟੀਮ ਦੇ ਵੱਲੋਂ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। 18 ਸਤੰਬਰ ਨੂੰ ਮੰਡੀ ਬੋਰਡ ਦੇ ਅਧਿਕਾਰੀ ਹੁੰਦੀ ਇੱਕ ਟੀਮ ਸ਼੍ਰੀ ਹਰਗੋਬਿੰਦਪੁਰ ਪਹੁੰਚੀ ਅਤੇ ਦਫ਼ਤਰ ਦੇ ਕਰਮਚਾਰੀਆਂ ਦੇ ਬਿਆਨ ਤੇ ਜਿਹੜਾ ਹੈ ਕਲਮਬੱਧ ਕਰ ਲਏ ਗਏ ਨੇ। ਫਿਲਹਾਲ ਇਹ ਖੁਲਾਸਾ ਨਹੀਂ ਹੋਇਆ ਹੈ ਕਿ ਪਵਨ ਕੁਮਾਰ ਦਫ਼ਤਰ ਦੇ ਵਿੱਚ ਆਫਿਸ ਟਾਈਮ ਸ਼ਰਾਬ ਪੀ ਰਿਹਾ ਹੈ ਜਾਂ ਫਿਰ ਆਫਿਸ ਟਾਈਮ ਤੋਂ ਬਾਅਦ, ਪਰ ਟਾਈਮ ਬੇਸ਼ੱਕ ਕੋਈ ਵੀ ਹੋਵੇ, ਦਫ਼ਤਰ ਦੇ ਵਿੱਚ ਬੈਠ ਕੇ ਉਸ ਸੈਕਟਰੀ ਦੀ ਕੁਰਸੀ ਤੇ ਬੈਠ ਕੇ ਜਿਹੜਾ ਹੈ ਉਸ ਦਾ ਸ਼ਰਾਬ ਪੀਣਾ ਕਿਸੇ ਵੀ ਹਾਲ ਦੇ ਵਿੱਚ ਮਨਜ਼ੂਰ ਨਹੀਂ ਕੀਤਾ ਜਾਵੇਗਾ, ਬਿਲਕੁਲ ਵੀ ਸਹੀ ਨਹੀਂ ਕਿਹਾ ਜਾ ਸਕਦਾ ਇਸ ਨੂੰ। ਇਸੇ ਦੇ ਲਈ ਇਸ ਦੇ ਖਿਲਾਫ ਵਿਭਾਗੀ ਕਾਰਵਾਈ ਹੋਣ ਦੀ ਗੱਲ ਆਖੀ ਗਈ ਹੈ ਤੇ ਜਾਂਚ ਰਿਪੋਰਟ ਕੀ ਆਉਂਦੀ ਹੈ ਸਾਹਮਣੇ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕੁਝ ਦਿਨਾਂ ਬਾਅਦ ਜਦੋਂ ਜਾਂਚ ਰਿਪੋਰਟ ਸਾਹਮਣੇ ਆਏਗੀ।
ਸੋਸ਼ਲ ਮੀਡੀਆ ਤੇ ਕੁਝ ਦਿਨਾਂ ਤੋਂ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਆਪਣੇ ਆਫਿਸ ਵਿੱਚ ਬੈਠ ਕੇ ਸ਼ਰਾਬ ਪੀਂਦਾ ਨਜ਼ਰ ਆ ਰਿਹਾ ਹੈ। ਬਾਅਦ ਵਿੱਚ ਜਾਣਕਾਰੀ ਮਿਲੀ ਕਿ ਉਹ ਵਿਅਕਤੀ ਸੁਪਰਵਾਈਜ਼ਰ ਹੈ ਇੱਕ, ਜੋ ਸੈਕਟਰੀ ਦੀ ਕੁਰਸੀ ਤੇ ਬੈਠ ਕੇ ਸ਼ਰਾਬ ਪੀ ਰਿਹਾ ਸੀ। ਮੰਡੀ ਬੋਰਡ ਦਾ ਕਰਮਚਾਰੀ ਉਹ ਦੱਸਿਆ ਜਾ ਰਿਹਾ। ਮੰਡੀ ਬੋਰਡ ਦੇ ਅਧਿਕਾਰੀ, ਜ਼ਿਲ੍ਹਾ ਮੰਡੀ ਬੋਰਡ ਅਫਸਰ ਸਾਡੇ ਨਾਲ ਮੌਜੂਦ ਨੇ, ਕੁਲਜੀਤ ਸਿੰਘ ਸੈਣੀ ਜੀ। ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਕੋਲੋਂ ਕੀ ਪੂਰਾ ਮਾਮਲਾ।
ਪਿਛਲੇ ਕੁਝ ਦਿਨਾਂ ਤੋਂ ਇੱਕ ਇਹ ਸ਼ਿਕਾਇਤ ਜਿਹੜੀ ਹੈ, ਫੋਟੋ ਵਾਇਰਲ ਹੋਈ ਹੈ। ਇਹ ਚੰਡੀਗੜ੍ਹ ਇਹਦੀ ਸਾਨੂੰ ਪਤਾ ਲੱਗਿਆ ਕਿ ਸਾਡੇ ਹੈੱਡ ਆਫਿਸ ਵਿੱਚ ਆਲਰੇਡੀ ਸ਼ਿਕਾਇਤ ਹੋ ਚੁੱਕੀ ਹੈ। ਮਿਤੀ 18 ਤਰੀਕ ਨੂੰ, ਇਹੀ 3-4 ਦਿਨ ਪਹਿਲਾਂ, ਸਾਡੀ ਉਦੋਂ ਚੰਡੀਗੜ੍ਹ ਵਿਖੇ ਮਾਨਯੋਗ ਚੇਅਰਮੈਨ ਪੰਜਾਬ ਮੰਡੀ ਬੋਰਡ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਸੀ, ਜਦੋਂ ਇਹਦੀ ਜਿਹੜੀ ਮੁੱਖ ਦਫ਼ਤਰ ਵੱਲੋਂ ਜਿਹੜੀ ਪੜਤਾਲ ਕੀਤੀ ਗਈ ਹੈ, ਹੈੱਡ ਆਫਿਸ 'ਚ ਇਹਦਾ ਪੂਰਾ ਸੰਗਿਆਨ ਲਿਆ ਜਾ ਰਿਹਾ ਵਾ ਤੇ ਉਹ ਸਾਰੇ ਤੱਥ ਜਿਹੜੇ ਇਹਦੀ ਐਪੀਸੋਡ ਦੀ ਵੇਰੇਸਿਟੀ ਕੀ ਹੈਗੀ ਹੈ, ਉਹਦੇ ਤੱਥ ਜਿਹੜੇ ਸਾਰੇ ਉਸ ਇਨਕੁਆਇਰੀ ਦੇ ਵਿੱਚ ਜਿਹੜੇ ਮੁੱਖ ਦਫ਼ਤਰ ਤੋਂ ਅਫੀਸ਼ੀਅਲ ਆਏ ਸੀਗੇ, ਉਹਨਾਂ ਨੇ ਕਰ ਲਈ ਹੈ ਐਂਡ ਕੁਝ ਹੀ ਦਿਨਾਂ ਦੇ ਵਿੱਚ ਇਹਦਾ ਜਿਹੜਾ ਮੂਲ ਰੂਪ ਦੇ ਵਿੱਚ ਕੀ ਰਿਜ਼ਲਟ ਨਿਕਲਦਾ ਵਾ, ਉਹ ਬਾਹਰ ਆ ਜਾਏਗਾ।
ਕੌਣ ਹੈ ਵਿਅਕਤੀ ਤੇ ਕਿਦੋਂ ਦੀ ਹੈ ਫੋਟੋ?
ਉਹ ਜਿਹੜੀ ਫੋਟੋ ਹੈ, ਉਹ ਸਾਡੇ ਮਾਰਕੀਟ ਕਮੇਟੀ ਸ਼੍ਰੀ ਹਰਗੋਬਿੰਦਪੁਰ ਦੇ ਮੰਡੀ ਸੁਪਰਵਾਈਜ਼ਰ ਪਵਨ ਕੁਮਾਰ ਉਹਨਾਂ ਦੀ ਹੈ ਤੇ ਇਹ ਜਿਹੜਾ ਇੰਜ ਜਾਪਦਾ ਹੈ ਕਿ ਸ਼ਾਇਦ ਉਹ ਪਿਛਲੇ ਕਣਕ ਦੇ ਸੀਜ਼ਨ ਦੀ ਹੋਵੇਗੀ, ਜਿਹੜਾ ਕਿ ਅਪ੍ਰੈਲ ਮਈ ਦੇ ਮਹੀਨੇ ਦੇ ਦੌਰਾਨ ਦੀ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਵਿਭਾਗ ਵੱਲੋਂ, ਕੁਝ ਪਤਾ ਹੈ?
ਵਿਭਾਗ ਵੱਲੋਂ ਉਹਦੀ ਪ੍ਰੋਪਰ ਜਾਂਚ ਪੜਤਾਲ ਲਈ ਮੁੱਖ ਦਫ਼ਤਰ ਪੱਧਰ ਤੇ ਇੱਕ ਜਾਂਚ ਕਮੇਟੀ ਬਣਾਈ ਗਈ ਸੀ। ਉਹ ਜਾਂਚ ਕਮੇਟੀ ਆ ਕੇ ਸ਼੍ਰੀ ਹਰਗੋਬਿੰਦਪੁਰ ਦੇ ਦਫ਼ਤਰ, ਜਿਵੇਂ ਮੈਂ ਪਹਿਲਾਂ ਦੱਸਿਆ, 18 ਤਰੀਕ ਨੂੰ ਉਹ ਪੜਤਾਲ ਕਰਕੇ ਸਾਰੇ ਲੈ ਗਏ ਨੇ। ਹੁਣ ਉਹਦਾ ਕੀ ਸਿੱਟਾ ਨਿਕਲੇਗਾ, ਉਹ ਜਦੋਂ ਉਹਨਾਂ ਦੀ ਰਿਪੋਰਟ ਆਏਗੀ, ਉਹ ਸਾਨੂੰ ਦੱਸਣਗੇ, ਅਕੋਰਡਿੰਗਲੀ ਫਿਰ ਉਹ ਸਾਰਾ ਕੁਝ ਸੱਚ ਦਾ ਸੱਚ ਬਾਹਰ ਆਏਗਾ।
ਜੀ।
ਆਫਿਸ ਟਾਈਮ ਪੀ ਰਹੇ ਹੈ ਜਾਂ ਆਫਿਸ ਤੋਂ ਬਾਅਦ ਦਾ ਟਾਈਮ?
ਦੇਖੋ, ਇਸ ਫੋਟੋ ਤੋਂ ਦੇਖ ਕੇ ਤਾਂ ਇਹ ਕੁਝ ਐਵੀਡੈਂਟ ਨਹੀਂ ਹੋ ਰਿਹਾ ਕਿ ਉਹ ਆਫਿਸ ਟਾਈਮ 'ਚ ਹੈ ਜਾਂ ਉਸ ਤੋਂ ਬਾਅਦ 'ਚ ਹੈ, ਠੀਕ ਹੈ। ਤੇ ਉਹ ਜਿਹੜੇ ਬਿਆਨ ਹੋਏ ਨੇ ਉਹਨਾਂ ਦੇ ਜਾਂ ਇਨਕੁਆਇਰੀ 'ਚ ਜਾਂ ਹੋਰ ਵਿਅਕਤੀਆਂ ਦੇ ਜਿਹੜੇ ਉੱਥੇ ਹੋਏ ਨੇ, ਉੱਥੋਂ ਹੀ ਇਹ ਚੀਜ਼ ਐਵੀਡੈਂਟ ਹੋ ਪਾਏਗੀ ਕਿ ਇਹ ਆਫਿਸ ਟਾਈਮ ਹੈ ਜਾਂ ਲਾਈਕ ਆਫਿਸ ਤੋਂ ਬਾਅਦ 'ਚ।
ਸੈਕਟਰੀ ਦੀ ਕੁਰਸੀ ਤੇ ਬੈਠ ਕੇ ਸ਼ਰਾਬ ਪੀ ਰਿਹਾ, ਜੈਨੂਅਨ ਹੈ, ਜਾਇਜ਼ ਹੈ?
ਨਹੀਂ, ਜਦੋਂ ਆਪਾਂ ਪ੍ਰਾਈਮਾ ਫੇਸੀ ਇਸ ਚੀਜ਼ ਨੂੰ ਦੇਖੇ ਤੇ ਇਹ ਚੀਜ਼ ਜਿਹੜੀ ਜਾਇਜ਼ ਨਹੀਂ ਹੈ, ਗਲਤ ਹੈ, ਸਰਾਸਰ ਗਲਤ ਹੈ, ਇਸ ਨੂੰ ਕੰਡੈਮਡ ਕੀਤਾ ਜਾਂਦਾ ਤੇ ਅਗਾਂਹ ਇਹਦੇ ਤੇ ਕੀ ਹੈੱਡ ਆਫਿਸ ਵੱਲੋਂ ਹੀ ਜੋ ਜਾਂਚ ਪੜਤਾਲ ਚ ਆਏਗਾ ਉਹਦੇ ਮੁਤਾਬਕ ਹੀ ਕਾਰਵਾਈ।
ਇਸ ਵੇਲੇ ਟੀਮ ਆਈ ਹੈ, ਤੁਸੀਂ ਇੱਥੇ ਸੀ, ਗਏ ਸੀ ਨਾਲ ਉਦੋਂ?
ਨਹੀਂ, ਜਦੋਂ ਟੀਮ ਪੜਤਾਲ ਕਰਨ ਆਈ ਹੈ ਉਦੋਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਸਾਡੀ ਮੁੱਖ ਦਫ਼ਤਰ ਵਿਖੇ ਮੀਟਿੰਗ ਸੀਗੀ, ਮੈਂ ਜ਼ਿਲ੍ਹੇ ਨੂੰ ਰਿਪਰੈਜ਼ੈਂਟ ਕਰਨ ਉਸ ਮੀਟਿੰਗ ਵਿੱਚ ਸ਼ਾਮਿਲ ਸੀਗਾ ਤੇ ਉਹ ਟੀਮ ਜਦੋਂ ਆਈ ਉਦੋਂ ਬਤੌਰ ਸਕੱਤਰ ਮਾਰਕੀਟ ਕਮੇਟੀ ਜਿਹੜੇ ਮੌਜੂਦਾ ਨੇ ਸਾਡੇ ਸਕੱਤਰ ਮਾਰਕੀਟ, ਉਹ ਉੱਥੇ ਤੈਨਾਤ ਸਨ।
ਇਹਨਾਂ ਦਾ ਪੱਖ ਵੀ ਲਿਆ ਹੋਏਗਾ ਟੀਮ ਨੇ, ਦਫ਼ਤਰ ਦੇ ਕਰਮਚਾਰੀਆਂ ਨਾਲ ਵੀ ਗੱਲਬਾਤ ਕੀਤੀ ਹੋਏਗੀ, ਪਤਾ ਲੱਗਿਆ ਕੁਝ ਕਿ ਕੀ ਇਹਨਾਂ ਨੇ ਆਪਣਾ ਪੱਖ ਕੀ ਰੱਖਿਆ?
ਹਾਂ ਬਿਲਕੁਲ, ਇਨਕੁਆਇਰੀ ਟੀਮ ਨੇ ਉੱਥੇ ਮੌਕੇ ਤੇ ਜਿਹੜੇ ਵੀ ਮੁਲਾਜ਼ਮ ਜਿਨ੍ਹਾਂ ਦੀ ਜਿਸ ਲੈਵਲ ਤੇ ਵੀ ਡਿਊਟੀ ਸੀਗੀ, ਚਾਹੇ ਚੌਕੀਦਾਰ, ਚਾਹੇ ਪੀਐਨ, ਚਾਹੇ ਮੰਡੀ ਸੁਪਰਵਾਈਜ਼ਰ ਜਾਂ ਹੋਰ ਆਕਸ਼ਨ ਕਾਡਰ, ਉਹਨਾਂ ਸਾਰਿਆਂ ਦੇ ਸੁਣਨੇ 'ਚ ਇਹ ਆਇਆ ਕਿ ਬਿਆਨ ਲਿੱਤੇ ਨੇ, ਠੀਕ ਹੈ। ਬਾਕੀ ਉਹਨਾਂ ਦੇ ਕੀ ਬਿਆਨ ਨੇ, ਉਹਨਾਂ ਦੇ ਵਿੱਚ ਕੀ ਤੱਥ ਸਾਹਮਣੇ ਆਏ ਨੇ, ਇਹ ਤੇ ਇਨਕੁਆਇਰੀ ਰਿਪੋਰਟ ਆਉਣ ਤੇ ਪਤਾ ਲੱਗੇ।
ਤੁਹਾਡੀ ਪਵਨ ਕੁਮਾਰ ਜੀ ਨਾਲ ਗੱਲਬਾਤ ਹੋਈ ਹੋਏ, ਕੋਈ ਦੱਸਿਆ ਹੋਏ ਉਹਨਾਂ ਨੇ ਕੁਝ ਆਪਣਾ ਪੱਖ?
ਨਹੀਂ, ਐਜ਼ ਸੱਚ ਜਦੋਂ ਇਹ ਇਨਕੁਆਇਰੀ ਮੁੱਖ ਦਫ਼ਤਰ ਨੂੰ ਮਾਰਕ ਹੋਈ ਹੈ ਤੇ ਮੈਂ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਜਿਹੜੀ ਆਪਣੇ ਪੱਧਰ ਤੇ ਜਿਹੜੀ ਪੜਤਾਲ ਨਹੀਂ ਕਰ ਸਕਦਾ ਸੀਗਾ, ਇਸ ਕਰਕੇ ਮੇਰਾ ਤੇ ਉਹਦੇ ਨਾਲ ਕੋਈ ਅਜੇ ਬਿਆਨਬਾਜ਼ੀ ਜਾਂ ਇੱਦਾਂ ਦਾ ਕੁਝ ਨਹੀਂ ਹੋਇਆ ਜੀ।
ਤੇ ਬਿਲਕੁਲ ਜੀ, ਅਸੀਂ ਵੀ ਬਾਰ-ਬਾਰ ਫੋਨ ਕੀਤਾ ਪਵਨ ਕੁਮਾਰ ਜੀ ਨੂੰ, ਲੇਕਿਨ ਉਹਨਾਂ ਨੇ ਫੋਨ ਨਹੀਂ ਚੁੱਕਿਆ। ਇਹਦਾ ਮਤਲਬ ਉਹ ਆਪਣਾ ਪੱਖ ਰੱਖਣ ਲਈ ਤਿਆਰ ਨਹੀਂ ਹੈ। ਦੱਸਿਆ ਜਾ ਰਿਹਾ ਕਿ ਫੋਟੋ ਪੁਰਾਣੀ ਹੈ, 3-4 ਮਹੀਨੇ ਪੁਰਾਣੀ ਹੈ, ਇਨਕੁਆਇਰੀ ਚੱਲ ਰਹੀ ਹੈ, ਵਿਭਾਗ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ INDIA NEWS PUNJAB ਲਈ ਰੋਹਿਤ ਗੁਪਤਾ।